ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ। ਨਾ ਕੋਈ ਸੁਕਾਉਣਾ, ਨਾ ਕੋਈ ਉਬਾਲਣਾ, ਨਾ ਕੋਈ ਭੁੰਨਣਾ, ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਲੈ ਲਈਆਂ ਨੇ ਇੱਥੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਚੰਗੀ ਤਰ੍ਹਾਂ ਛਿੱਲ ਲਿਆ ਗਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੀ ਹੈ ਕਟਿੰਗ ਕਰ ਲਵਾਂਗੇ ਗਾਜਰਾਂ ਦੀ। ਇਹ ਮੈਂ 1 ਕਿਲੋ ਜਿਹੜੀਆਂ ਗਾਜਰਾਂ ਲੈਤੀਆਂ ਨੇ, ਮਿੱਠੀਆਂ ਵਾਲੀਆਂ ਗਾਜਰਾਂ ਨੇ ਇਹ। ਤੇ ਇਹਨਾਂ ਨੂੰ ਆਪਾਂ ਛਿੱਲ ਲਿਆ ਗਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਪੀਸ ਬਣਾ ਲਵਾਂਗੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕਟਿੰਗ ਕਰਨੀ ਹੈਗੀ ਕਿ ਇਸ ਤਰ੍ਹਾਂ ਥੋੜ੍ਹੇ ਜਿਹੇ ਮੋਟੇ ਪੀਸ ਕੱਟ ਕੇ ਇਸ ਤਰ੍ਹਾਂ ਲੰਬੇ ਲੰਬੇ ਤੇ ਆਪਾਂ ਤਿਆਰ ਕਰ ਲਵਾਂਗੇ। ਤੁਸੀਂ ਗੋਲ ਵੀ ਕੱਟ ਸਕਦੇ ਹੋਗੇ ਤੇ ਕੋਈ ਮਤਲਬ ਕਿ ਹੋਰ ਡਿਜ਼ਾਈਨਦਾਰ ਬਣਾਉਣੀ ਆ ਤਾਂ ਕੋਈ ਹੋਰ ਡਿਜ਼ਾਈਨ 'ਚ ਵੀ ਇਹਨਾਂ ਨੂੰ ਕਟਿੰਗ ਕਰ ਸਕਦੇ ਹੋਗੇ। ਤੇ ਪਰ ਆਪਾਂ ਇੱਥੇ 1.5 ਕੁ ਇੰਚ ਦਾ ਮਤਲਬ ਕਿ ਪੀਸ ਕੱਟ ਲਿਆ ਤੇ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਲੰਬੀਆਂ ਲੰਬੀਆਂ ਫਾੜੀਆਂ ਕਰ ਲਈਆਂ ਨੇਗੀਆਂ। ਤੇ ਇਹਨਾਂ ਨੂੰ ਆਪਾਂ ਸਾਰੀਆਂ ਗਾਜਰਾਂ ਨੂੰ ਇਸੇ ਤਰ੍ਹਾਂ ਹੀ ਤਿਆਰ ਕਰ ਲਵਾਂਗੇ ਕੱਟ ਕੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਜਿਹੜੀ ਤੁਸੀਂ ਵੀਡੀਓ ਦੇਖ ਸਕੋ ਤੇ ਜਿਹੜੀ ਵੀ ਰੈਸਪੀ ਆਪਾਂ ਬਣਾਉਣੀ ਆ ਉਹਨੂੰ ਟਰਾਈ ਕਰ ਸਕੋ ਬਣਾ ਕੇ, ਕਿਉਂਕਿ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੇ ਆ ਜਿਹੜੀ ਵੀ ਕੋਈ ਰੈਸਪੀ ਹੈਗੀ, ਜਿਹਨੂੰ ਹਰੇਕ ਹੀ ਮਤਲਬ ਕਿ ਬੰਦਾ, ਅਣਜਾਣ ਵਿਅਕਤੀ ਵੀ ਮਤਲਬ ਕਿ ਇਹਨੂੰ ਬਣਾ ਕੇ ਤਿਆਰ ਕਰ ਸਕਦਾ ਹੈਗਾ। ਬਹੁਤ ਜ਼ਿਆਦਾ ਟੇਸਟੀ ਤੇ ਲਜ਼ੀਜ਼ ਜਿਹੜਾ ਇਹ ਅਚਾਰ ਬਣ ਕੇ ਤਿਆਰ ਹੁੰਦਾ ਹੈਗਾ। ਇੱਕ ਵਾਰ ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਨਾ ਹੀ ਜਲਦੀ ਇਹ ਖਰਾਬ ਹੋਵੇ। ਤੇ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਬਣਾਉਣਾ। ਤੇ ਇਹ ਜਿਹੜੀਆਂ ਗਾਜਰਾਂ ਗਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਰੱਖ ਲਈਆਂ ਨੇ, ਸਾਰੀਆਂ ਕਟਿੰਗ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਕੁਛ ਮਸਾਲੇ ਪਾਉਣੇ ਨੇਗੇ ਜਿਹੜੇ, ਉਹ ਵੀ ਆਪਾਂ ਮਤਲਬ ਕਿ ਬਣਾਵਾਂਗੇ, ਪੀਸਾਂਗੇ। ਵੈਸੇ ਤਾਂ ਜਿਹੜੀ ਮਸਾਲੇ ਦੀ ਅਚਾਰ ਵਾਲੀ ਦੀ ਵੀਡੀਓ ਹੈਗੀ, ਪਹਿਲਾਂ ਮੇਰੇ ਚੈਨਲ ਦੇ ਉੱਪਰ ਪਾਈ ਹੋਈ ਹੈਗੀ ਤੇ ਉਹਦਾ ਜਿਹੜਾ ਲਿੰਕ ਹੈ, ਜੇ ਚਾਹੀਦਾ ਤਾਂ ਮੈਨੂੰ ਕਮੈਂਟ ਕਰ ਦੇਣਾ ਤੇ ਮੈਂ ਉਹਦਾ ਜਿਹੜਾ ਕਮੈਂਟ ਹੈ ਤੁਹਾਨੂੰ, ਜਿਹੜਾ ਮਤਲਬ ਕਿ ਲਿੰਕ ਹੈ ਉਹਦਾ ਮੈਂ ਡਿਸਕ੍ਰਿਪਸ਼ਨ 'ਚ ਪਾ ਦੂੰਗੀ। ਤੇ ਜਿਹੜੀਆਂ ਗਾਜਰਾਂ ਇਸ ਤਰ੍ਹਾਂ ਆਪਾਂ ਕਟਿੰਗ ਕਰ ਲਈਆਂ ਤੇ ਇੱਧਰ ਜਿਹੜਾ ਮਸਾਲਾ ਹੈਗਾ, ਉਹ ਮੈਂ ਪਹਿਲਾਂ ਮਤਲਬ ਕਿ ਵੀਡੀਓ ਪਾਈ ਹੈਗੀ, ਤਾਂ ਕਰਕੇ ਮੈਂ ਤੁਹਾਨੂੰ ਕਿਹਾ, ਤੇ ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹਦੇ ਵਿੱਚ ਆਪਾਂ ਰਾਈ ਪਾ ਲੈਣੀ ਹੈਗੀ, ਸਾਬਤ ਧਨੀਆ, ਜੀਰਾ, ਅਜਵਾਇਣ ਤੇ ਥੋੜ੍ਹੇ ਜਿਹੇ ਮੇਥੇ ਪਾ ਲੈਣੇ ਨੇਗੇ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਰੋਸਟਡ ਕਰਕੇ ਥੋੜ੍ਹਾ ਜਿਹਾ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਅਤੇ ਪੀਸ ਕੇ ਚਾਹੇ ਇਹਨੂੰ ਤੁਸੀਂ ਗ੍ਰਾਈਂਡਰ 'ਚ ਵੀ ਪੀਸ ਸਕਦੇ ਹੋਗੇ, ਮਿਕਸੀ 'ਚ, ਅਤੇ ਪਰ ਮੈਂ ਇਹਨੂੰ ਕੁੰਡੇ ਘੋਟੇ 'ਚ ਮਤਲਬ ਕਿ ਪੀਸੂੰਗੀ, ਮਤਲਬ ਕਿ ਰਗੜਿਆ ਗਿਆ, ਜਿਹੜੀ ਇਹਦੀ ਖੁਸ਼ਬੂ ਆ ਬਹੁਤ ਜ਼ਿਆਦਾ ਵਧੀਆ ਆਉਂਦੀ ਹੈਗੀ। ਤਾਂ ਕਰਕੇ ਮਿੱਟੀ ਵਾਲੇ ਬਰਤਨ ਦੇ ਵਿੱਚ ਜਦੋਂ ਰਗੜਦੇ ਹਾਂ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਹੈਗੀ, ਅਤੇ ਤਾਂਹੀਓ ਮੈਂ ਇਹਨੂੰ, ਅਤੇ ਇਹ ਤੁਸੀਂ ਮੈਨੂੰ ਦਿਖਾ ਦਿੰਦੀ ਹੈਗੀ ਮੈਂ ਤੁਹਾਨੂੰ, ਇਸ ਤਰ੍ਹਾਂ ਦਾ ਇਹ ਦਰਦਰਾ ਜਿਹਾ ਆਪਾਂ ਪੀਸ ਲਿਆ ਗਾ। ਅਤੇ ਹੁਣ ਆਪਾਂ ਇੱਧਰ ਇੱਕ ਕੜਾਹੀ ਲੈ ਲਿਆ ਗਾ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਇੱਕ ਕੌਲੀ ਦੇ ਕਰੀਬ। ਤੇਲ ਨੂੰ ਆਪਾਂ ਪੂਰਾ ਫੁੱਲ ਗਰਮ ਕਰ ਲਵਾਂਗੇ ਅਤੇ ਤਾਂ ਕਰਕੇ ਆਪਾਂ ਫਿਰ ਜਿਹੜਾ ਇਹ ਅਚਾਰ ਦੇ ਵਿੱਚ ਐਡ ਕਰ ਦੇਵਾਂਗੇ। ਵੈਸੇ ਤਾਂ ਤੁਸੀਂ ਇਹਨੂੰ ਕੱਚੇ ਨੂੰ ਵੀ ਐਡ ਕਰ ਸਕਦੇ ਹੋ ਤੇਲ ਨੂੰ, ਕੋਈ ਜ਼ਰੂਰੀ ਨਹੀਂ ਹੈਗਾ ਗਾ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਇਹ ਨਾ ਘਰ ਦੀ ਘਾਣੀ ਵਾਲੀ ਸਰ੍ਹੋਂ ਹੈਗੀ, ਤਾਂ ਕਰਕੇ ਇਹਦਾ ਜਿਹੜਾ ਜਦੋਂ ਆਪਾਂ ਮਤਲਬ ਕਿ ਅਚਾਰ ਨੂੰ ਖੋਲ੍ਹਦੇ ਹਾਂ ਤਾਂ ਇਹ ਅੱਖਾਂ ਜਿਹਿਆਂ ਨੂੰ ਚੜ੍ਹਦਾ ਹੈਗਾ, ਇਹਦਾ ਜਿਹੜਾ ਸਮੈਲ ਹੈਗੀ, ਤਾਂ ਕਰਕੇ ਇਹਨੂੰ ਆਪਾਂ ਗਰਮ ਕਰਕੇ ਫਿਰ ਪਾਵਾਂਗੇ। ਅਤੇ ਇੱਧਰ ਆਪਾਂ ਕੁਛ ਮਸਾਲੇ ਐਡ ਕਰ ਲਿਆ ਗਾਜਰਾਂ ਦੇ ਵਿੱਚ, ਹਲਦੀ ਪਾਊਡਰ, ਸਵਾਦ ਅਨੁਸਾਰ ਮਿਰਚ ਅਤੇ ਨੂਣ, ਬਸ ਤਿੰਨ ਤਰ੍ਹਾਂ ਦੇ ਮਸਾਲੇ ਐਡ ਕਰਨੇ ਆ। ਉਸ ਤੋਂ ਬਾਅਦ ਆਪਾਂ ਜਿਹੜਾ ਪੀਸ ਕੇ ਜਿਹੜਾ ਮਸਾਲਾ ਰਗੜ ਕੇ ਰੱਖਿਆ ਹੈਗਾ, ਇਹ ਪਾ ਲਾਂਗੇ 2 ਤੋਂ 3 ਚਮਚੇ। ਉਸ ਤੋਂ ਬਾਅਦ ਜਿਹੜਾ ਇਹ ਗਰਮ ਕੀਤਾ ਤੇਲ ਹੈਗਾ, ਆਪਾਂ ਭਰ ਕੇ ਇਹਦੇ ਉੱਪਰ ਪਾ ਲਵਾਂਗੇ, ਕਿਉਂਕਿ ਗਰਮ ਹੈਗਾ, ਗਰਮ ਗਰਮ ਇਹਦੇ ਉੱਪਰ ਪਾ ਲਵਾਂਗੇ ਆਪਾਂ ਤੇਲ ਨੂੰ ਸਾਰੇ ਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਚਾਰ ਨੂੰ। ਪਹਿਲਾਂ ਆਪਾਂ ਚਮਚੇ ਦੇ ਨਾਲ ਹੀ ਥੋੜ੍ਹਾ ਜਿਹਾ ਕੋਟ ਕਰ ਲਵਾਂਗੇ, ਕਿਉਂਕਿ ਤੇਲ ਗਰਮ ਹੈਗਾ, ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਠੰਡਾ ਹੋ ਗਿਆ ਤਾਂ ਆਪਾਂ ਨੂੰ ਹੱਥ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਗਾਜਰਾਂ ਦੇ ਉੱਪਰ ਜਿਹੜਾ ਮਸਾਲਾ ਹੈਗਾ ਕੋਟ ਕਰ ਲਵਾਂਗੇ। ਮਸਾਲਾ ਤੁਸੀਂ ਆਪਣੀ ਚੋਇਸ ਨਾਲ ਵੱਧ ਵੀ ਪਾ ਸਕਦੇ ਹੋ। ਜੇ ਤੁਹਾਨੂੰ ਜ਼ਿਆਦਾ ਮਤਲਬ ਕਿ ਮਸਾਲੇ 'ਚ ਲਿਪਟੀਆਂ ਲਿਪਟੀਆਂ ਚਾਹੀਦੀਆਂ ਨੇਗੀਆਂ ਫਾੜੀਆਂ, ਤਾਂ ਤੁਸੀਂ ਇਹਦੇ ਵਿੱਚ ਜਿਹੜਾ ਮਸਾਲਾ ਹੈਗਾ ਉਹ ਵੱਧ ਐਡ ਕਰ ਸਕਦੇ ਹੋਗੇ। ਜਿਵੇਂ ਇੱਥੇ 1 ਕਿਲੋ ਗਾਜਰਾਂ ਨੇ, ਇਹਦੇ ਵਿੱਚ ਮੈਂ 2 ਤੋਂ 3 ਬੜੇ ਚਮਚ ਐਡ ਕੀਤੇ ਨੇਗੇ। ਤੁਸੀਂ 5 ਤੋਂ 6 ਚਮਚ ਵੀ ਐਡ ਕਰ ਸਕਦੇ ਹੋਗੇ, ਵੱਧ ਵੀ ਕਰ ਸਕਦੇ ਹੋ, ਜਿੰਨਾ ਤੁਹਾਨੂੰ ਪਸੰਦ ਆ, ਵੀ ਜੇ ਮਸਾਲੇ 'ਚ ਲਿਪਟੀਆਂ ਲਿਪਟੀਆਂ ਤੁਹਾਨੂੰ ਫਾੜੀਆਂ ਚਾਹੀਦੀਆਂ ਨੇਗੀਆਂ ਤਾਂ। ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਹੁਣ ਆਪਾਂ ਜਿਹੜਾ ਗਾਜਰਾਂ ਥੋੜ੍ਹੀਆਂ, ਮਤਲਬ ਕਿ ਤੇਲ ਹੈਗਾ ਜਿਹੜਾ ਠੰਡਾ ਹੋ ਗਿਆ ਹੈਗਾ ਗਾਜਰਾਂ 'ਚ ਪਾਉਣ ਨਾਲ, ਅਤੇ ਉਸ ਤੋਂ ਬਾਅਦ ਆਪਾਂ ਹੱਥ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਤੇ ਜਿਹੜਾ ਮਸਾਲਾ ਚੰਗੀ ਤਰ੍ਹਾਂ ਜਿਹੜਾ ਗਾਜਰਾਂ ਦੇ ਉੱਪਰ ਕੋਟ ਹੋ ਜਾਊਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਅਤੇ ਉਹ ਹੈ ਨਿੰਬੂ। ਅਤੇ ਨਿੰਬੂ ਨੂੰ ਆਪਾਂ ਇਹਦੇ ਵਿੱਚ ਇੱਕ ਦੋ ਨਿੰਬੂ ਨਿਚੋੜ ਦਾਂਗੇ, ਨਾਲੇ ਤਾਂ ਜਿਹੜਾ ਅਚਾਰ ਦੀ ਲਾਈਫ ਹੈਗੀ ਉਹ ਵੱਧ ਜਾਂਦੀ ਹੈਗੀ, ਅਤੇ ਨਾਲੇ ਇਹਦੇ ਨਾਲ ਥੋੜ੍ਹਾ ਜਿਹਾ ਅਚਾਰ ਦੇ ਵਿੱਚ ਖੱਟਾਪਣ ਆ ਜਾਂਦਾ ਹੈਗਾ, ਜਿਹਦੇ ਨਾਲ ਕਿ ਜਿਹੜਾ ਗਾਜਰਾਂ ਦਾ ਅਚਾਰ ਆ ਬਹੁਤ ਹੀ ਚਟਪਟਾ ਬਣ ਜਾਂਦਾ ਹੈਗਾ। ਅਤੇ ਇੱਕ ਨਿੰਬੂ ਨਿਚੋੜਤਾ ਇਹਦੇ ਵਿੱਚ ਮੈਂ ਇੱਥੇ।
ਤੇ ਨਿੰਬੂ ਨੂੰ ਵੀ ਆਪਾਂ ਚੰਗੀ ਤਰ੍ਹਾਂ ਗਾਜਰਾਂ 'ਚ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਸਾਫ਼ ਮਤਲਬ ਕਿ ਲੈ ਲਾਂਗੇ ਡੱਬਾ, ਚਾਹੇ ਕੱਚ ਦਾ ਲੈ ਲਓ, ਚਾਹੇ ਪਲਾਸਟਿਕ ਦਾ ਲੈ ਲਓ, ਜਿਹੜਾ ਤੁਹਾਡੇ ਕੋਲ ਹੈਗਾ ਗਾ, ਉਹ ਤੁਸੀਂ ਸਾਫ਼ ਡੱਬਾ ਲੈ ਲੈਣਾ ਹੈਗਾ, ਸੁੱਕਿਆ ਹੋਇਆ ਤੇ ਗਿੱਲਾ ਨਹੀਂ ਲੈਣਾ ਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਅਚਾਰ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗਦਾ ਹੈਗਾ, ਵਧੀਆ ਮਸਾਲਾ ਉੱਪਰ ਲੱਗ ਗਿਆ ਗਾਜਰਾਂ ਦੇ। ਤੇ ਇਹਨੂੰ ਆਪਾਂ ਡੱਬੇ ਦੇ ਵਿੱਚ ਪਾ ਦਾਂਗੇ ਅਚਾਰ ਨੂੰ। ਇਹ ਮਤਲਬ ਕਿ ਜਦੀ ਖਾਣ ਵਾਲਾ ਨਹੀਂ ਹੁੰਦਾ, ਜੇ ਤਾਂ ਖਾਣਾ ਤਾਂ ਖਾ ਵੀ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਗਾਜਰਾਂ ਨੂੰ ਆਪਾਂ ਸਲਾਦ ਦੇ ਤੌਰ 'ਤੇ ਵੀ ਖਾ ਲੈਂਦੇ ਹੈਗੇ। ਤੇ ਪਰ ਇਹਨੂੰ ਆਪਾਂ 3-4 ਦਿਨ ਬਾਅਦ ਜਿਹੜਾ ਮਸਾਲਿਆਂ ਦਾ ਟੇਸਟ ਹੈ ਚੰਗੀ ਤਰ੍ਹਾਂ ਗਾਜਰਾਂ 'ਚ ਰਚ ਜੂਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਖਾ ਸਕਦੇ ਹੈਗੇ। ਤੇ ਇਹਨੂੰ ਆਪਾਂ ਅਚਾਰ ਨੂੰ 5-6 ਮਹੀਨੇ ਸਟੋਰ ਕਰਕੇ ਵੀ ਰੱਖ ਸਕਦੇ ਹੋਗੇ। ਤੇ ਜੇ ਜ਼ਿਆਦਾ ਲੰਬਾ ਟਾਈਮ ਰੱਖਣਾ ਗਾ ਤਾਂ ਤੁਸੀਂ ਇਹਨੂੰ ਮਤਲਬ ਕਿ ਫਰਿੱਜ ਦੇ ਵਿੱਚ ਰੱਖ ਸਕਦੇ ਹੈਗੇ। ਫਰਿੱਜ ਦੇ ਵਿੱਚ ਅਚਾਰ ਕਦੇ ਨਹੀਂ ਖਰਾਬ ਹੁੰਦਾ ਤੇ ਨਾਲੇ ਇਹ ਬਿਲਕੁਲ ਇਸ ਤਰ੍ਹਾਂ ਲੱਗੂਗਾ ਵੀ ਜਿਵੇਂ ਹੁਣੇ ਨਵਾਂ ਪਾਇਆ ਗਾ ਅਚਾਰ। ਥੋੜ੍ਹਾ ਜਿਹਾ ਇਹਦਾ ਪੱਕਣ ਦੀ ਜਿਹੜੀ ਹੈਗੀ ਗਤੀ ਹੈਗੀ, ਉਹ ਘੱਟ ਜਾਂਦੀ ਹੈ ਫਰਿੱਜ 'ਚ ਰੱਖਣ ਨਾਲ। ਤੇ ਇਹ ਜਿਹੜਾ ਅਚਾਰ ਆ 3-4 ਦਿਨਾਂ ਬਾਅਦ ਖਾਣ ਵਾਸਤੇ ਤਿਆਰ ਹੋ ਜਾਊਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਬਾਕੀ ਇਹ ਅਚਾਰ ਦਾ ਤੇਲ ਮਸਾਲਾ ਬਚਿਆ ਸੀ, ਇਹ ਵੀ ਆਪਾਂ ਉੱਪਰ ਪਾਤਾ। ਤੇ ਜਲਦੀ ਮਿਲਦੇ ਆਂਗੇ ਆਪਾਂ ਤੁਹਾਡੇ ਵਾਸਤੇ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ, ਵੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।